ਟੱਕ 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 ਕਾਂਗੇ ਜੋਤਾ ਕਾਂਗੇ
ਦੇਖੋ ਸਾਹਮਣੇ ਉਹ ਕਾਂਗੇ ਵਾਲਾ ਕਹਿੰਦਾ ਮੱਖੀ ਦੇ ਮਗਰ ਪਿਆ ਫਿਰਦਾ। ਉਹ ਬੱਲੇ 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 ਬੱਲੇ।
ਮਾਲਵੇ ਦਾ ਜਾਫੀ ਖੋਰੂ ਪਾਉਂਦਾ ਏ।
ਆਸਟ੍ਰੇਲੀਆ ਉਹਨਾਂ ਦਾ ਵੀ ਅੱਜ ਦੇ ਕੱਪ ਦਾ ਰੋਲ। ਹੈਪੀ ਬਾਈ ਧੰਨਵਾਦ ਆ। ਰਾਜੂ ਹੰਸਰਾ ਨਾਲ ਤਜਿੰਦਰ ਨਾਲ ਜਸਪਾਲ ਪੱਟੀ।
ਆ ਆ ਆ ਆ ਹਾਏ ਓਏ ਬੱਲੇ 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 ਬੱਲੇ।
ਦੇਖ ਆ ਕਾਂਗੇ ਆ ਕਾਂਗੇ ਆ ਕਾਂਗੇ ਵਾਲਾ ਛਾ ਗਿਆ ਓ ਸੰਧੂਆ, ਕਾਂਗੇ ਵਾਲਾ ਛਾ ਗਿਆ।
ਇਹ ਤਾਂ ਇਹ ਤਾਂ ਇਹ ਤਾਂ ਆਈ ਰੇਡਰਾਂ ਨੂੰ ਰੋੜੂ, ਇਹ ਤਾਂ ਕੱਲੇ ਹੀ ਦੁੱਖ ਤੋੜੂ।
ਮਾਰ ਦੋ ਹਜ਼ਾਰ ਰੁਪਇਆ ਸੰਧੂ ਭਰਾਵਲੀ ਮਾਂ ਬੋਲੀ ਪੰਜਾਬੀ ਲਈ ਹੈ, ਬਹੁਤ ਬਹੁਤ ਧੰਨਵਾਦ। ਮਹਿਮਦ ਵਾਲੀਆ ਜੋਤਾ ਰੇਡ ਪਾਉਣ ਲਈ ਵਧਿਆ ਹੋਇਆ ਹੈ।
ਆਓ ਜੱਗੂ ਹਾਕਮ ਵਾਲੀਏ, ਆਹ ਕਾਂਗੇ ਵਾਲਾ ਇਹ ਇਕੱਲੇ ਹੀ ਵਾਧੂ ਆ ਕਹਿੰਦੇ, ਉਹ ਬਾਰੇ ਬਜ਼ੁਰਗ ਦੱਸਦੇ ਸੀ, ਇਹ ਇਕੱਲੇ ਹੀ ਦੁੱਖ ਤੋੜੂ, ਇਹ ਇਕੱਲੇ ਹੀ ਇੱਥੇ ਆਉਂਦੇ ਮੁੱਲ ਮੋੜੂ, ਇਹ ਇਕੱਲੇ ਹੀ ਹਾਰਲੇ ਤੇ ਛਾਲਾਂ ਮਾਰਦਾ ਫਿਰਦਾ।
ਕਲੀਅਰ ਕਰ ਲਓ, ਬੇਨਤੀ ਆ, ਜਾਂ ਰਸ ਜਾਰੇ ਕਰ ਲਓ, ਇੱਕ ਪਾਸਾ ਜਿਹਾ ਕਰ ਦਿਓ ਕਿਰਪਾ ਕਰਕੇ, ਫਿਰ ਅਸੀਂ ਕਹਿਣੋਂ ਹਟ ਜਾਈਏ। ਜਾਂ ਤੇ ਗਰਾਊਂਡ ਕਲੀਅਰ ਕਰ ਦਿਓ ਜਾਂ ਇੰਨੇ ਕੁ ਜਾਣੇ ਹੋਰ ਆ ਜਾਓ, ਪਰ ਅਸੀਂ ਵੀ ਕਹਿਣੋਂ ਹਟ ਜਾਂਗੇ, ਅਸੀਂ ਮਨ ਸਮਝਾ ਲਾਂਗੇ। ਫਿਰ ਇੱਧਰ ਟੈਂਪਲ ਦੇਖੋ ਸਾਹਮਣੇ, ਉਹ ਕਾਂਗੇ ਵਾਲਾ ਕਹਿੰਦਾ ਮੱਖੀ ਦੇ ਮਗਰ ਪਿਆ ਫਿਰਦਾ। ਉਹ ਬੱਲੇ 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 ਬੱਲੇ। ਆਸ ਪਾਸ ਦੇ ਸ਼ਹਿਰਾਂ ਦੇ ਵਿੱਚ ਉਹ ਚਰਚਾ ਛਿੜੀ ਹੋਈ ਆ ਵੀ ਅਵਤਾਰ ਸਿੰਘ ਜੀ ਭਲ ਦੀ ਯਾਦ ਦੇ ਵਿੱਚ ਮੇਲਾ ਚੱਲਦਾ। ਕਾਂਗੇ ਵਾਲਿਆ ਜਾਣਦੇ ਜਾਣਦੇ ਆ।
ਕੀ ਬਾਤ ਹੈ।
ਵਾਲੀਆ ਜੋਤਾ ਮੇਰੇ ਲਈ ਵੱਡਾ ਦਮ ਰੱਖਦਾ ਕਬੱਡੀਆਂ ਪਾਉਣ ਦਾ, ਪੱਚੀ ਪੱਚੀ ਛੱਬੀ ਛੱਬੀ ਕਬੱਡੀਆਂ ਇੱਕ ਮੈਚ ਪਾਉਣ ਵਾਲਾ ਆ ਵੱਡਾ ਮੱਲ ਖੇਡ kabaddi ਦਾ। ਲੋ ਦੇਖੋ, ਇੱਕ ਬੰਨੇ ਕਾਂਗੇ ਵਾਲਾ ਗੁਰਵਿੰਦਰ ਹੈ ਔਰ ਦੂਸਰੇ ਬੰਨੇ ਜੋਤਾ ਮਹਿਮਦਵਾਲ ਦੀ ਧਰਤੀ ਦਾ। ਲੋ ਦੇਖੋ, ਟੱਕ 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 ਟੱਕ, ਕਾਂਗੇ ਵਾਲਾ ਜੋਤਾ, ਕਾਂਗੇ ਵਾਲਾ ਜੋਤਾ, ਕਾਂਗੇ ਵਾਲਾ ਜੋਤਾ,
ਇੱਥੇ ਰੱਖ, ਇੱਥੇ ਰੱਖ,
ਇੱਥੇ ਰੱਖੋ।
ਇੱਥੇ ਰੱਖ ਓਏ। ਨੰਬਰ ਨੰਬਰ ਕਿਹਦਾ ਜੀ? ਨੰਬਰ ਕਾਂਗੇ ਵਾਲੇ ਦਾ।
ਸੁਖਮਨ ਬਿਆਸ ਵਾਲਾ ਹੈ, ਸੁਖਮਨ ਬਿਆਸ ਵਾਲੇ ਦੀ ਰੇਡ। ਇਧਰ ਗੱਗੀ ਲੋਪੋ, ਸੰਦੀਪ ਨੰਗਲ ਵੀ kabaddi ਕਲੱਬ ਮਾਲਵਾ ਦੇ ਚਾਰ ਨੇ, ਚਾਰੇ ਤਿਆਰ ਬਰ ਤਿਆਰ। ਭਾਈ ਦੀਆਂ ਪੱਟਾਂ ਦੇ ਥਾਪੀਆਂ, ਕੈਮਰੇ ਫੋਕਸ ਨੇ। ਇਹ ਵੀ ਰਾਜੂ ਤੇ ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ ਕਰਦਾ ਵੜਾਂਗਾ।
ਚੰਨਣ ਸਿੰਘ ਦਾ ਪੋਤਾ ਜਿੰਦ ਜਾਨ ਲਾਉਂਦਾ ਏ।
ਏ ਏ ਏ ਏ ਇੱਥੇ ਇੱਥੇ।
ਮਾਲਵੇ ਦਾ ਜਾਫੀ ਖੋਰੂ ਪਾਉਂਦਾ ਏ, ਕਿਸ਼ਨਪੁਰੇ 'ਚ ਵੱਖਰੇ ਐਕਸ਼ਨ ਬਣਾਉਂਦਾ ਏ, ਜੱਫੇ ਲਾ ਕੇ ਮੁੰਡਾ ਡੌਲੇ ਫਰਕਾਉਂਦਾ ਏ, ਡੌਲੇ ਫਰਕਾਉਂਦਾ ਏ।